ਸਤਨਾਮ। ਵਾਹਿਗੁਰੂ ਸਾਹਿਬ ਜੀਓ। ਸ਼ਲੋਕ ਮਹੱਲਾ ਤੀਜਾ। ਭਗਤ ਜਨਾ ਕਉ ਆਪ ਤੁਠਾ ਮੇਰਾ ਪਿਆਰਾ। ਆਪੇ ਲਇਨ ਜਨ ਲਾਇ। ਪਾਤਸ਼ਾਹੀ ਭਗਤ ਜਨਾ ਕਉ ਦਿੱਤੀਅਨ। ਸਿਰ ਛਤ ਸੱਚਾ ਹਰ ਬਣਾਇ। ਭਗਤ ਜਨਾ ਕਉ ਆਪ ਤੁਠਾ ਮੇਰਾ ਪਿਆਰਾ। ਆਪੇ ਲਇਨ ਜਨ ਲਾਇ। ਪਾਤਸ਼ਾਹੀ ਭਗਤ ਜਨਾ ਕਉ ਦਿੱਤੀਅਨ। ਸਿਰ ਛਤ ਸੱਚਾ ਹਰ ਬਣਾਇ। ਸਦਾ ਸੁਖੀਏ ਨਿਰਮਲੇ। ਸਤਿਗੁਰ ਕੀ ਕਾਰ ਕਮਾਇ। ਰਾਜੇ ਓਏ ਨਾ ਆਖੀਅਹਿ। ਭੇੜ ਮਰਹਿ ਫੇਰ ਜੂਨੀ ਪਾਹਿ। ਨਾਨਕ ਵਿਣ ਨਾਵੈ ਨੱਕੀ ਵੱਢੀ ਫਿਰਹਿ। ਸੋਭਾ ਮੂਲ ਨ ਪਾਹੇ। ਮਹੱਲਾ ਤੀਜਾ।
ਸੁਣ ਸਿੱਖਿਐ ਸਾਦ ਨ ਆਇਓ, ਜਿਚਰ ਗੁਰਮੁਖ ਸ਼ਬਦ ਨਾ ਲਾਗੈ। ਸਤਿਗੁਰ ਸੇਵਿਐ ਨਾਮ ਮਨ ਵਸੈ। ਵਿੱਚੋਂ ਭ੍ਰਮ ਭਉ ਭਾਗੈ। ਜੇਹਾ ਸਤਿਗੁਰ ਨੂੰ ਜਾਣੈ ਤੇ ਹੋ ਹੋਵੈ। ਤਾ ਸਚ ਨਾਮ ਲਿਵ ਲਾਗੈ। ਨਾਨਕ ਨਾਮ ਮਿਲੈ ਵਡਿਆਈ। ਹਰ ਦਰ ਸੋਹਨ ਆਗੈ। ਪੌੜੀ। ਗੁਰ ਸਿੱਖਾਂ ਮਨ ਹਰ ਪ੍ਰੀਤ ਹੈ। ਗੁਰ ਪੂਜਣ ਆਵਹੇ। ਹਰ ਨਾਮ ਵਣੰਜਹੇ ਰੰਗ ਸਿਉ। ਲਾਹਾ ਹਰ ਨਾਮ ਲੈ ਜਾਵਹੇ। ਗੁਰ ਸਿੱਖਾ ਕੇ ਮੁਖ ਉਜਲੇ। ਹਰ ਦਰਗਹ ਪਾਵਹੇ। ਗੁਰ ਸਤਿਗੁਰ ਬੋਹਲ ਹਰ ਨਾਮ ਕਾ। ਵਡ ਭਾਗੀ ਸਿੱਖ ਗੁਣ ਸਾਝ ਕਰਾਵਹੇ। ਤਿਨਾ ਗੁਰ ਸਿੱਖਾਂ ਕੋ ਹਉ ਵਾਰਿਆ।
ਜੋ ਬਹਿੰਦਿਆ ਉਠਦਿਆ ਹਰ ਨਾਮ ਧਿਆਵਹਿ। ਗੁਰ ਸਤਿਗੁਰ ਬੋਹਲ ਹਰ ਨਾਮ ਕਾ। ਵਡ ਭਾਗੀ ਸਿੱਖ ਗੁਣ ਸਾਂਝ ਕਰਾਵਹਿ। ਤਿਨਾ ਗੁਰ ਸਿੱਖਾ ਕਉ ਹਉ ਵਾਰਿਆ, ਜੋ ਬਹਿੰਦਿਆ ਉਠਦਿਆ ਹਰ ਨਾਮ ਧਿਆਵਹਿ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹੱਲਾ ਤੀਜਾ। ਭਗਤ ਜਨਾ ਕਉ ਆਪ ਤੁਠਾ ਮੇਰਾ ਪਿਆਰਾ, ਆਪੇ ਲਇਨ ਜਨ ਲਾਏ। ਪਾਤਸ਼ਾਹੀ ਭਗਤ ਜਨਾ ਕਉ ਦਿੱਤੀਆਂ, ਸਿਰ ਛੱਤ ਸੱਚਾ ਹਰ ਬਣਾਏ।